ਆਊਟ ਹੋ ਗਿਆ ਸਾਰੇ, ਕਿਸੇ ਪਾਸੇ ਕੁਝ ਨਹੀਂ ਦਿਖਦਾ ਹੈਗਾ, ਐਨ ਸਾਰਾ ਬੰਦ ਪਿਆ, ਨਾ ਕੋਈ ਲਾਈਟ ਜਗਦੀ ਆ, ਨਾ ਕੋਈ ਇਨਵਰਟਰ।
ਮੰਮੀ ਦੱਸਦੇ ਹੁੰਦੇ ਕਹਿੰਦੇ ਵੀ ਉੱਨੀ ਸੌ ਇਕਹੱਤਰ ਚ, ਪੈਂਹਠ ਦੀ ਲੜਾਈ ਚ, ਪੈਂਹਠ ਪਤਾ ਨਹੀਂ ਇਕਹੱਤਰ ਚ,
ਤੇ ਕਹਿੰਦੇ ਵੀ
ਇਕੱਤਰ ਚ।
ਕਹਿੰਦੇ ਇਕਹੱਤਰ ਚ ਵੀ ਕਹਿੰਦੇ ਲਾਈਟਾਂ ਬਿਲਕੁਲ ਬੰਦ ਹੁੰਦੀਆਂ ਸੀ।
ਹਾਂਜੀ।
ਹਮ, ਤਾਂ ਹੀ ਅੱਜ ਲਾਈਟਾਂ ਬਿਲਕੁਲ ਬੰਦ ਆ, ਹੁਣ ਕਿਤੇ ਨਹੀਂ ਲਾਈਟ ਜਗਦੀ ਭੋਰਾ ਵੀ। ਤੇ ਕਿੱਥੇ ਕਿੱਥੇ ਲਾਈਟ ਬੰਦ ਕੀਤੀ ਆ, ਕਿੱਥੇ ਕਿੱਥੇ ਬਲੈਕ ਆਊਟ ਆ, ਤੇ ਕਮੈਂਟ ਜ਼ਰੂਰ ਕਰਿਆ ਜੋ ਤੁਸੀਂ।
ਸਾਡੇ ਇੱਧਰ ਕੋਈ ਗੱਲਾਂ ਕਰਦੇ ਕਹਿੰਦੇ ਖੇਤ ਅੰਦਰ ਲਾ ਕੇ ਆਏ, ਬਾਰੀਆਂ ਬੰਦ ਕਰ ਦਰਵਾਜ਼ੇ ਆਉਂਦੇ ਨੇ ਅੰਦਰ, ਮੰਮੀ ਕਹਿੰਦੀ ਬੰਦ ਕਰਾ ਦੇ, ਦਰਵਾਜ਼ਾ।
ਕਹਿੰਦੇ ਆ ਵੀ ਇੱਕ ਪਠਾਨਕੋਟ ਜਹਾਜ਼ ਡਿੱਗ ਪਿਆ ਤੇ ਬਹੁਤ ਜ਼ਿਆਦਾ ਤੇਜ਼ ਹਮਲਾ ਕਹਿੰਦੇ ਚੱਲ ਰਿਹਾ, ਬਹੁਤ ਜ਼ਿਆਦਾ ਪੂਰਾ ਘੜਮੱਸ ਪਿਆ ਹੋਇਆ ਉੱਥੇ ਬਾਰਡਰ ਦੇ ਉੱਤੇ, ਫਾਇਰਿੰਗ ਗੋਲਾ ਬਰੂਦ ਬੜੀ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਤੇ ਸਾਰੇ ਪਾਸੇ ਆਏ ਹੋਇਆ ਵਿਆ ਵੀ ਜਿਵੇਂ ਬਸ ਕੁਛ ਨਹੀਂ ਆ, ਇਕੱਲਾ ਚੰਦ ਦੀਂਦਾ ਏ, ਹੋਰ ਸਾਰੇ ਪਾਸੇ ਬੰਦ ਆ ਤੇ ਆਸੇ ਪਾਸੇ ਕੁਛ ਨਹੀਂ ਦਿਖ ਰਿਹਾ, ਬਲੈਕ ਆਊਟ ਦਿਖ ਰਿਹਾ ਚਾਰ ਚੁਫੇਰੇ, ਐ ਸੁੰਨਸਾਨ ਪਈ ਆ, ਲੋਕ ਡਰੇ ਹੋਏ ਆ, ਕਿਉਂ ਸਹਿਮੇ ਹੋਏ ਆ ਤੇ ਪਤਾ ਨਹੀਂ ਕੀ ਕਰਨਾ ਹੈ, ਕੀ ਹੋਣਾ ਕੀ ਨਹੀਂ ਹੋਣਾਗਾ।
ਆਹੋ, ਮੰਮੀ ਮੰਮੀ ਨੇ ਮੇਰੇ ਨੂੰ ਜ- ਅਹ ਜਦੋਂ ਕਹਿੰਦੇ ਨੇ ਹੱਲੇ ਹੁੱਲੇ ਪਏ ਸੀਗੇ, ਕਹਿੰਦੇ ਉਦੋਂ ਮੰਮੀ ਕਹਿੰਦੇ ਵੈਸੇ ਆਏਂ ਰੌਲਾ ਪੈਣਾ ਆਵੇ, ਕਹਿੰਦੇ ਜਦੀ ਬਸ ਆਏਂ ਲੋਕੀ ਭੱਜ ਜਾਂਦੇ ਸੀ, ਬੁਰਾ ਹਾਲ ਲੁਕ ਲੁਕ ਕੇ।
ਬਸ ਮਹਾਰਾਜ ਦਾ ਨਾਂ ਲਓ। ਦਰਬਾਰ ਸਾਹਿਬ ਤੋਂ ਆਵਾਜ਼ ਆਈ ਆ ਵੀ ਆਪੋ ਆਪਣੇ ਘਰੇ ਬੈਠ ਕੇ ਵਾਹਿਗੁਰੂ ਦਾ ਜਾਪ ਕਰੋ,
ਉਹ ਤਾਂ ਲੱਗ ਲੱਗਦੇ ਆ।
ਨਹੀਂ, ਛੁੱਟੀ ਕਰਤੀ ਇਹਨੂੰ ਤਾਂ ਕਾਹਤੇ
ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਬਸ
ਗਿਆਰਾਂ ਤਰੀਕ ਗਿਆਰਾਂ ਤਾਂ
ਡਰਨ ਦੀ ਕੋਈ ਲੋੜ ਨਹੀਂ। ਤੇ ਬਾਕੀ ਮਹਾਰਾਜ ਨੇ
ਸਾਡੇ ਤਾਂ ਕੁੱਤੇ ਨਹੀਂ ਆਏ ਕਰਦੇ ਕਰਦੇ ਤਾਂ ਵਧੀਆ।
ਅੱਜ ਹੁਣ ਸ਼ਾਮੀ ਜੇ ਆਇਆ ਵਾ।
ਅੱਛਾ, ਸ਼ਾਮੀ ਮੈਸੇਜ ਆਇਆ।
ਤੇ ਕੀ ਬਣਨਾ ਹੈ ਉਹ ਸਾਰਾ ਕੁਝ ਲਿਖਿਆ ਹੋਇਆ ਉਹਨੇ।
ਹਾਂਜੀ।
ਕਰਦੇ ਤਾਂ ਵਧੀਆ ਹੀ ਆ। ਹੋਰ ਡਰ ਤਾਂ ਹੈਗਾ ਹੀ ਆ।
ਤੇ ਹੁਣ ਪਤਾ ਨਹੀਂ ਕਦੋਂ ਲਾਈਟ ਆਊਗੀ। ਤੇ ਲੋਕਾਂ ਨੇ ਇਨਵੇਟਰ ਇਨਵਰਟਰ ਸਭ ਕੁਝ ਬੰਦ ਕਰਤੇ ਆ।
ਮੈਂ ਕੋਠੇ ਤੇ ਬੈਠੀ
ਹੈਂ, ਕੋਠੇ ਤੇ ਜਾਣਾ?
ਕੋਠੇ ਤੇ ਬੈਠੀ
ਹੈਂ, ਪੌੜੀ ਨਹੀਂ ਹੈਗੀ ਆਪਣੇ ਨਹੀਂ ਤਾਂ
ਇੱਥੇ ਪੌੜੀ ਨਹੀਂ ਨਾ ਹੈਗੀ। ਜਾਣਾ ਨੇ ਦੇਖ ਵੀ ਲਈ।
ਕੋਠੇ ਤੇ ਜਾਣਾ ਤਾਂ ਇਹਨਾਂ ਦੇ ਕੋਠੇ ਉੱਪਰ ਦੀ ਜਾ ਸਕਦੇ, ਨਾਲ ਦੇ ਕੋਠੇ ਉੱਪਰ।
ਪਹਿਲਾਂ ਮੈਂ ਕਿਹਾ ਦੋ ਜਣਿਆਂ ਨੇ ਦੇਖ ਵੀ ਲਏ।
ਦੇਖਦੇ ਆ, ਕਰਦੇ ਪੌੜੀ ਦਾ
ਹਾਂ, ਉੱਪਰ ਬੰਦੇ ਦਾ ਨੀ ਚੜ੍ਹਨਾ ਇਹਨਾਂ।
ਇੰਤਜ਼ਾਮ ਕੱਲ੍ਹ ਨੂੰ।
ਪਰ ਪੌੜੀ ਦਾ ਵੀ ਤਾਂ ਔਖਾ ਹੀ ਬਣਨਾ, ਉੱਤੇ ਬਨੇੜਾ ਕਰ ਦੇਣਾ।
ਤੇ ਦੋਸਤੋ ਕਿੱਥੇ ਕਿੱਥੇ ਬਲੈਕ ਲੋ ਆਊਟ ਹੋਇਆ ਹੋਇਆ, ਕਿੱਥੇ ਕਿੱਥੇ ਲਾਈਟਾਂ ਜਿਹੜੀਆਂ ਬੰਦ ਕਰਾਤੀਆਂ ਏ, ਜਾਂ ਕਿਤੇ ਨੇੜੇ ਤੇੜੇ ਕੋਈ ਹਰਕਤ ਹੋਈ ਹੈ, ਕਮੈਂਟ ਜ਼ਰੂਰ ਕਰਿਓ।
ਹਾਂ, ਫਿਰ ਕੀ ਬੰਦਾ ਬੈਠਾ ਰਹੂਗਾ?
ਉਹ ਜਿਹੜਾ ਧੂੰਆਂ ਜਿਹਾ ਚੜਦਾ ਨਾ,
ਉਹੀ ਤਾਂ ਗੱਲ ਆ, ਫਿਰ ਬੰਦਾ
ਤੇ
ਆਹੀ ਚੜਦਾ ਹੋਣਾ ਮੈਨੂੰ ਲੱਗਦਾ, ਜਿਹੜਾ ਉੱਤੇ ਉਹ ਹੋਇਆ।
ਹੈਂ ਤੇ ਚੜ੍ਹਦੇ ਹੀ ਨਹੀਂ ਵਿਚਾਰਾ।
ਹੋਰ ਚੜਨਾ ਉੱਤੇ ਤਾਂ।
ਚੜ੍ਹਨਾ ਕਿੱਥੇ ਜੇ ਤੇ ਵੀ ਕਿਤੇ ਬੰਦਾ ਲੱਤਾਂ ਫਸਾ ਕੇ ਵੀ ਨਹੀਂ ਚੜ੍ਹ ਸਕਦਾ, ਪੈਰ ਫਸਾ ਕੇ ਚੜ੍ਹ ਸਕੇ।
ਜਵਾਕ ਸਾਰੇ ਸਹਿਮੇ ਹੋਏ ਆ। ਹਾਲਾਂਕਿ ਜਿਹੜੇ ਬਾਹਰ ਆਪਣੇ ਲਾਈਟਾਂ ਗਲੀ ਦੇ ਵਿੱਚ ਵਾਈਫਾਈ ਲੱਗੇ ਹੁੰਦੇ ਆ ਜਾਂ ਹੋਰ, ਉਹਨਾਂ ਦੀਆਂ ਵੀ ਲਾਈਟਾਂ ਬੰਦ ਕਰਤੀਆਂ, ਵੀ ਜਿਹੜੀ ਮਾੜੀ ਮੋਟੀ ਲਾਈਟ ਵੀ ਜਗਦੀ ਉਹ ਵੀ ਬੰਦ ਕੀਤੀ ਹੋਈ ਆ ਜਮਾਂ ਐਨ ਬਿਲਕੁਲ। ਇਨਵੇਟਰ ਇਨਵਰਟਰ ਬੰਦ, ਕਿਤੇ ਮਾੜੀ ਮੋਟੀ ਲਾਈਟ ਜਗਦੀ ਆ ਉਹ ਵੀ ਬਹੁਤ ਘੱਟ,
ਦੇਖੇ ਹੁਣ
ਪਤਾ ਨਹੀਂ ਕਿਵੇਂ ਦਾ ਦਿਨ
ਦਿਨੇ ਤਾਂ ਪਤਾ ਤਾਂ ਲੱਗਦਾ ਨਾ ਵੀ ਕੀ ਕੁਛ ਹੋ ਰਿਹਾ ਕੀ ਨਹੀਂ।
ਚਾਨਣ ਬਿਲਕੁਲ ਨਹੀਂ ਹੈਗਾ। ਤੇ
ਰਾਤ ਨੂੰ ਤਾਂ ਬੜਾ ਔਖਾ ਹਾਂ।
ਦਿਖ ਕੁਛ ਰਿਹਾ ਨਹੀਂ ਹੈਗਾ ਜਮਾਂ ਹੀ।
ਇਨਸਾਨ ਦੁਖੀ ਆ ਫਿਰਦੇ ਰਹਿਣਾ ਉਹਨੇ ਹਨੇਰੇ ਬਹੁਤ ਡਰ ਲੱਗਦਾ, ਲਾਈਟਾਂ ਦਾ ਜ਼ਿਆਦਾ ਡਰ।
ਬਾਕੀਆਂ ਰੋਡ ਤੇ ਗੱਡੀਆਂ ਬਹੁਤ ਘੱਟ ਆ,
ਉਹ ਮਨੀ, ਤੇਰੇ ਪਾਪਾ ਨੂੰ ਫੋਨ ਕਰਕੇ ਪੁੱਛਦਾ। ਉਹ ਮਨੀ,
ਆਸੇ ਪਾਸੇ ਹੈ ਨਹੀਂ। ਰਾਤ ਵੀ ਜਹਾਜ਼ ਲੰਘਿਆ ਸੀ ਇੱਕ ਡੇਢ ਵਜੇ, ਬਹੁਤ ਨੀਵਾਂ ਸੀ।
ਉਹ ਤਾਂ ਬਹੁਤ ਨੀਵਾਂ ਲੰਘਿਆ ਸੀ। ਦੋ ਲੰਘੇ ਸੀਗੇ, ਦੋ ਲੰਘੇ ਦੋ।
ਹੈਂ, ਕੋਲ ਇੱਥੋਂ ਹੀ ਲੰਘਿਆ ਕਰਦਾ ਹੂ, ਬਹੁਤ ਨੀਵਾਂ ਸੀ।
ਅਸੀਂ ਜਿਹੜਾ ਹਲਵਾਰੇ ਲਿਆ ਹੈ ਪਲਾਟ, ਉੱਥੇ ਤਾਂ ਬ- ਉੱਥੇ ਦਿਨੇ ਵੀ ਘੁੰਮੀ ਜਾਂਦੇ ਆ ਜਹਾਜ਼।
ਹੂੰ
ਹੁਣ ਉੱਥੇ ਲੜਾਕੂ ਜਹਾਜ਼ ਨੇ ਨਾ ਜਿਹੜੇ, ਮਤਲਬ ਜਿਹਨਾਂ ਨੂੰ ਤਿਆਰ ਕਰਦੇ ਨੇ ਉਹਦੇ ਲਈ, ਲੜਾਈਆਂ ਲਈ, ਉਧਰ ਹਾਂ, ਉਹ ਫਿਰ ਤਾਂ ਬਾਰ ਬਾਰ ਗੇੜੇ ਕਰਦੇ ਰਹਿੰਦੇ।
ਹੂੰ
ਹਲਵਾਰੇ
ਆਸੇ ਪਾਸੇ ਜਮਾਂ ਨਹੀਂ ਕੁਛ ਦਿਖ ਰਿਹਾ।
ਹਾਂਜੀ, ਹਲਵਾਰੇ।
ਉਹ ਆ ਨਾ ਉਹਨਾਂ ਦਾ।
ਬੜਾ ਲਾਈਟਾਂ ਲੂਟਾਂ ਜਮਾਂ, ਗਲੀਆਂ ਬੰਦ, ਸਭ ਕੁਛ ਬੰਦ, ਲੋਕ ਘਰਾਂ ਦੇ ਵਿੱਚ ਬੰਦ ਆ ਬਿਲਕੁਲ।
ਉਹ ਪ੍ਰੈਕਟਿਸ ਹੁੰਦੀ ਹੈ ਨਾ।
ਸ਼ਾਂਤ ਪਿਆ, ਨਹੀਂ ਤਾਂ ਇਸ ਟਾਈਮ ਨੂੰ ਬਹੁਤ ਲੋਕ ਰੌਲਾ ਪਾਉਂਦੇ ਉੱਚੀ ਉੱਚੀ, ਧਮੱਚੜ ਪਿਆ ਹੁੰਦਾ, ਪਰ ਅੱਜ ਐਂ ਲੱਗਦਾ ਵੀ ਸ਼ਹਿਰ ਦੇ ਵਿੱਚ ਕੋਈ ਰਹਿੰਦਾ ਹੀ ਨਹੀਂ ਹੈਗਾ। ਇੰਨਾ ਕੋਈ ਦੇਖ ਹੀ ਨਹੀਂ ਆਸੇ ਪਾਸੇ। ਲੋਕ ਡਰ ਤੇ ਸਹਿਮ ਦੇ ਬਾਹਰ ਹੀ ਨਿਕਲਦੇ ਗਲੀ 'ਚ,
ਨਹੀਂ ਆਉਂਦੀ ਲਾਈਟ, ਮੈਨੂੰ ਇੰਨਾ ਜ਼ਰੂਰ ਪਤਾ ਵੀ ਲਾਈਟ ਜਾਊ।
ਆਰਾਮ ਨਾਲ ਅੰਦਰੋਂ ਅੰਦਰ ਹੀ ਬੈਠੇ ਆਪਦਾ।
ਨੌ ਤੋਂ ਪੰਜ ਟਾਈਮ ਤਾਂ ਰਹਿਣਾ, ਸਵੇਰੇ ਪੰਜ ਵਜੇ ਲਾਈਟ ਆ ਜਾਂਦੀ।
ਜਦੋਂ ਲਾਈਟ ਚਲ ਜਾਂਦੀ ਉਦੋਂ ਉਦੋਂ ਜੱਬ ਖਾਂਦਾ।
ਹੈਂ।
ਅੰਮ੍ਰਿਤਸਰ ਨੌ ਤੋਂ ਪੰਜ।
ਹਾਂ, ਉਹ ਤਾਂ ਬੜਾ ਜੱਬ ਖਾਂਦਾ। ਇੱਕ ਆਇਆ ਨਾ, ਜਗ੍ਹਾ ਵੀ ਨਹੀਂ ਚੱਜ ਨਾਲ ਇੱਧਰ ਪੂਰੀ ਛੱਤ।